ਓਮ ਗੰ ਗਣਪਤੇ ਨਮः। ਜੈ ਮਾਂ ਸਰਸਵਤੀ ਜੀ ਕੀ। ਸਭਨਾਂ ਨੂੰ ਡਾਕਟਰ ਸੁਨੀਤਾ ਪ੍ਰਸਿੱਧ ਖੋਜੀ ਵਿਦਵਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭਨਾਂ ਨੂੰ ਰਾਮ ਰਾਮ ਜੀ, ਸਭਨਾਂ ਨੂੰ ਰਾਧੇ ਕ੍ਰਿਸ਼ਨ ਜੀ। ਓਮ ਭਗਵਤ ਵਾਸੁਦੇਵਾਏ ਨਮः। ਕ੍ਰਿਸ਼ਨਾਏ ਵਾਸੁਦੇਵਾਏ ਹਰੇ ਪਰਮਾਤਮਨੇ ਪ੍ਰਣਤੇ ਕਲੇਸ਼ ਨਾਸ਼ਾਏ ਗੋਵਿੰਦਾਏ ਨਮੋ ਨਮः। ਅੱਜ ਦੀ ਜਿਹੜੀ ਸਾਡੀ ਰਚਨਾ ਹੈਗੀ ਆ, ਦੋ ਜਣਿਆਂ ਦੀ ਰਚਿਤ ਹੈ, ਨਗ ਮੋਤੀ ਅੰਗੂਰ, ਡਾਕਟਰ ਸੁਨੀਤਾ ਔਰ ਪ੍ਰੀਤ ਸੈਣੀ ਵੱਲੋਂ। ਰਚਨਾ ਰੂਬਰੂ ਕਰ ਰਿਹਾ ਹੈ ਬੱਚਾ ਤੁਹਾਡੇ ਪ੍ਰੀਤ ਸੈਣੀ, ਜਿਹੜਾ ਕਿ ਮਾਨਵ ਮੰਗਲ ਸਮਾਰਟ ਸਕੂਲ ਦਾ ਛੇਵੀਂ ਕਲਾਸ ਦਾ ਵਿਦਿਆਰਥੀ ਹੈ। ਸਵਾਗਤ ਹੈ ਪ੍ਰੀਤ ਸੈਣੀ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਸਰਸਵਤੀ ਧਾਰਾ ਚੈਨਲ ਉੱਤੇ।
ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੀ ਤੇ ਡਾਕਟਰ ਸੁਨੀਤਾ ਰਾਣੀ ਪ੍ਰਸਿੱਧ ਖੋਜੀ ਵਿਦਵਾਨ ਜੀ ਦੀ ਰਚਨਾ ਮੈਂ ਬੋਲਣ ਜਾ ਰਿਹਾ ਹਾਂ। ਰਚਨਾ ਹੈ ਜੀ ਨਗ ਮੋਤੀ ਅੰਗੂਰ। ਦੇਖੋ ਸਭ ਭਾਈ ਆ ਨਗ ਮੋਤੀ ਅੰਗੂਰ। ਦੇਖੋ ਪਿਆਰਿਓ ਆ ਨਗ ਮੋਤੀ ਅੰਗੂਰਾਂ ਦਾ ਗੁੱਛਾ। ਸੰਘਣਾ ਘਣਾ ਇੱਕੋ ਟਹਿਣੀ ਦਾ ਬਾਦਸ਼ਾਹ ਭਲਾ। ਨਿੱਕੇ ਤੋਂ ਨਿੱਕੇ ਬਣੀ ਵੱਡਾ ਅੰਗੂਰ। ਪਾਉਂਦਾ ਫਿਰਦਾ ਬਾਤ ਇਸ਼ਕੀ ਮਸ਼ਹੂਰ। ਖੱਟੇ ਮਿੱਠੇ ਰਸ ਆਲਾ ਬੜਾ ਸਵਾਦਲਾ ਗੁੱਛਾ। ਸਿਮਟ ਸਿਮਟ ਕਾ ਸਿਮਟ ਸਿਮਟ ਕਾ ਇੱਕ ਦੂਜੇ ਨਾਲ ਬਣਿਆ ਜੋ ਗੁੱਛਾ। ਸੁਖਮ ਸਵਾਦਲੀ ਬੜੀ ਪਿਆਰੀ ਸਿੱਖਿਆ ਦਿੰਦਾ। ਆਓ ਸਾਰੇ ਮਿਲ ਆਪਾਂ ਵੀ ਵਾਂਗ ਅੰਗੂਰ ਗੁੱਛੇ ਹੋ ਜਾਈਏ ਰਸੀਲੇ ਰਸੀਲੇ। ਆਓ ਆਪਾਂ ਵੀ ਇੱਕ ਵਾਂਗੂ ਹੋ ਜਾਈਏ ਸਵਾਦਲੇ। ਤੰਗ ਨਾ ਹੋਈਏ, ਇੱਕ ਦੂਜੇ ਨਾਲ ਰਹੀਏ ਗਲਵੱਕੜੀ ਮਾਰ। ਅਸੀਂ ਸੋਚਿਆ ਅਸੀਂ ਬਣਾਵਾਂਗੇ ਘਰ-ਬਾਰ ਸਵ ਸਵਰਗੀ ਫੁਰਤੀਲਾ। ਧੰਨਵਾਦ ਜੀ।
ਮੈਂ ਵੀ ਇਸ ਰਚਨਾ ਨੂੰ ਬੋਲਣਾ ਚਾਹਾਂਗੀ ਜੀ। ਨਗ ਮੋਤੀ ਅੰਗੂਰ। ਦੇਖੋ ਸਭ ਭਾਈ ਆ ਨਗ ਮੋਤੀ ਅੰਗੂਰ। ਦੇਖੋ ਪਿਆਰਿਓ ਆ ਨਗ ਮੋਤੀ ਅੰਗੂਰਾਂ ਕਾ ਗੁੱਛਾ। ਸੰਘਣਾ ਘਣਾ ਇੱਕੋ ਟਾਹਣੀ ਕਾ ਬਾਦਸ਼ਾਹ ਭਲਾ। ਨਿੱਕੇ ਤੋਂ ਨਿੱਕਾ ਬਈ ਵੱਡਾ ਅੰਗੂਰ। ਪਾਉਂਦਾ ਫਿਰਦਾ ਬਾਤ ਬੜੀ ਹੀ ਇਸ਼ਕੀ ਮਸ਼ਹੂਰ। ਖੱਟੇ ਮਿੱਠੇ ਰਸ ਆਲਾ ਬੜਾ ਸਵਾਦਲਾ ਗੁੱਛਾ। ਸਿਮਟ ਸਿਮਟ ਕਾ ਇੱਕ ਦੂਏ ਨਾਲ ਬਣਿਆ ਜੋ ਗੁੱਛਾ। ਸੂਖਮ ਸਵਾਦਲੀ ਬੜੀ ਪਿਆਰੀ ਸਿੱਖਿਆ ਦਿੰਦਾ।
ਆਓ ਸਾਰੇ ਮਿਲ ਆਪਾਂ ਵੀ, ਆਓ ਸਾਰੇ ਮਿਲ ਆਪਾਂ ਵੀ, ਵਾਂਗ ਅੰਗੂਰ ਗੁੱਛੇ ਹੋ ਜਾਈਏ ਰਸੀਲੇ। ਆਓ ਆਪਾਂ ਵੀ ਇਨ ਵਾਂਗੂ ਹੋ ਜਾਈਏ ਸੁਆਦਲੇ, ਤੰਗ ਨਾ ਹੋਈਏ ਇੱਕ ਦੂਏ ਤੇ, ਰਹੀਏ ਗਲਵੱਕੜੀ ਮਾ ਅਕਸਰ। ਸੱਚੀਓ ਸੱਚੀ ਫਿਰ ਘਰ ਬਾਰ ਹੋ ਜਾਣਗੇ ਸਵਰਗੀ ਫੁਰਤੀਲੇ। ਸੱਚੀਓ ਸੱਚੀ ਫਿਰ ਘਰ ਬਾਰ ਹੋ ਜਾਣਗੇ ਸਵਰਗੀ ਫੁਰਤੀਲੇ। ਧੰਨਵਾਦ ਜੀ। ਚੈਨਲ ਨੂੰ ਸਬਸਕਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ, ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।